ਇੱਕ ਵਾਰ ਫਿਰ ਤੋਂ ਹਾਜ਼ਰ ਹੋ ਗਿਆ ਜੀ programme prime discussion with Jatinder Pannu ਲੈ ਕੇ। ਤੁਹਾਡਾ ਸਾਰਿਆਂ ਦਾ ਸਵਾਗਤ ਹੈ, ਮੈਂ ਹਾਂ ਨਵਜੀਤ। ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਗੱਲਬਾਤ ਲਈ ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ jatinder pannu ਜੀ ਦਾ ਸਾਥ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਪੰਨੂ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ ਜੀ।
ਪੰਨੂ ਸਾਹਿਬ, ਉੱਤਰੀ ਜ਼ੋਨਲ ਕੌਂਸਲ ਦੀ ਮੀਟਿੰਗ ਹੋਈ ਹੈ, ਪੰਜਾਬ ਨੇ ਆਪਣਾ ਪੱਖ ਰੱਖਿਆ ਹੈ, ਕਹਿੰਦੇ ਮਜ਼ਬੂਤੀ ਨਾਲ ਪੱਖ ਰੱਖਿਆ ਗਿਆ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜੇ ਪੰਜਾਬ ਨੇ ਆਪਣਾ ਪੱਖ ਮਜ਼ਬੂਤੀ ਨਾਲ ਰੱਖਿਆ ਤੇ ਜਿਹੜੇ ਦੂਜੇ ਸੂਬਿਆਂ ਦੇ ਮੁੱਖ ਮੰਤਰੀ ਆਏ ਸਨ ਉਹ ਕਿਹੜਾ ਘੱਟ ਤਿਆਰੀ ਕਰਕੇ ਆਏ।
ਜੀ।
ਅਸਲ ਗੱਲ ਇਹ ਆ ਕਿ ਸਾਡੇ ਇੱਕ ਪੰਜਾਬੀ 'ਚ ਗਾਣਾ ਹੁੰਦਾ ਸੀ, ਤੁਹਾਡਾ ਸਾਰੇ ਟੱਬਰ ਦਾ ਇੱਕ ਹੈ ਵੇ ਮੈਂ ਕੱਲੀ ਨਾਂਗੜੀ। ਇੱਥੇ ਬਾਕੀ ਸਾਰਿਆਂ ਦਾ ਏਕਾ ਪੰਜਾਬ ਦੇ ਖਿਲਾਫ ਹੋ ਜਾਂਦਾ। ਸਾਡੇ ਗੁਆਂਢ ਹੈ ਕੌਣ ਹੈ? ਦਿੱਲੀ ਵਿੱਚ ਭਾਜਪਾ ਦੀ ਸਰਕਾਰ ਆ, ਬੀਬੀ ਰੇਖਾ ਗੁਪਤਾ ਪੰਜਾਬ ਦਾ ਤਵਾ ਲਾਉਂਦੀ ਹੈ ਜੀ, ਇੱਥੇ ਪਰਾਲੀ ਸਾੜਦੇ ਆ ਤੇ ਦਿੱਲੀ 'ਚ ਪ੍ਰਦੂਸ਼ਣ ਵੱਧਦਾ।
ਜੀ।
ਸਿੱਧਾ ਨਾਂ ਲਏ ਬਗੈਰ ਗੱਲਾਂ ਕਰਦੀ ਹੈ। ਅੱਜ ਇੱਕ ਇਹੋ ਜਿਹੇ ਅਖਬਾਰ ਨੇ ਜਿਹੜਾ ਹੁਣ ਵਾਲੀ ਕੇਂਦਰ ਸਰਕਾਰ ਦਾ ਕਿਸੇ ਤਰੀਕੇ ਵੀ ਵਿਰੋਧੀ ਨਹੀਂ, ਉਹਨੇ ਰਿਪੋਰਟ ਲਾਈ ਹੈ ਕਿ ਪੰਜਾਬ 'ਚ ਪਰਾਲੀ ਇਸ ਵਾਰੀ ਘੱਟ ਸਾੜੀ ਗਈ। ਇਹਦੇ ਬਾਵਜੂਦ ਸਾਡਾ ਤਵਾ ਲੱਗਦਾ। ਹਿਮਾਚਲ ਪ੍ਰਦੇਸ਼ ਵਾਲੇ, ਉੱਥੇ congress ਦੀ ਸਰਕਾਰ ਹੈ, ਉਹ ਵੀ ਸਾਡੇ ਖਿਲਾਫ ਤਵਾ ਲਾਉਂਦੇ। ਹਰਿਆਣੇ ਵਾਲੇ ਵੀ, ਉੱਥੇ ਵੀ ਭਾਜਪਾ ਦੀ ਸਰਕਾਰ, ਰਾਜਸਥਾਨ 'ਚ ਵੀ ਭਾਜਪਾ ਦੀ ਸਰਕਾਰ, ਤੇ ਇਹਨਾਂ ਸਾਰਿਆਂ ਦੇ ਉੱਪਰ ਕੇਂਦਰ ਸਰਕਾਰ ਵੀ ਭਾਜਪਾ ਦੀ। ਪੰਜਾਬ ਦੇ ਨਾਲ ਕੌਣ ਹੈ? ਪੰਜਾਬ ਇਹਨਾਂ ਸਾਰਿਆਂ ਦੇ ਵਿਚਾਲੇ ਇਕੱਲਾ ਫਸਿਆ। ਇਕੱਲਾ ਹੋਣ ਕਰਕੇ ਇਹਦੀ ਚਾਰ ਚੁਫੇਰਿਓਂ ਘੇਰਾਬੰਦੀ ਕੀਤੀ ਜਾਂਦੀ ਹੈ। ਹੁਣ ਪਤਾ ਲੱਗਾ ਕਿ ਅਠਾਈ ਉਨੱਤੀ ਏਜੰਡੇ ਸੀ ਨਾਰਥ ਜ਼ੋਨ ਕੌਂਸਲ ਦੀ ਮੀਟਿੰਗ 'ਚ, ਜਿਨ੍ਹਾਂ ਚੋਂ ਗਿਆਰਾਂ ਬਾਰਾਂ ਏਜੰਡੇ ਇਕੱਲੇ ਪੰਜਾਬ ਦੇ ਖਿਲਾਫ, ਪੰਜਾਬ ਬਾਰੇ ਨੇ। ਫਿਰ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਤਰ੍ਹਾਂ ਦਾ ਸਟੈਂਡ ਲਿਆ, ਉਹਨਾਂ ਨੇ ਸੰਕੇਤ ਇਹ ਦੇ ਦਿੱਤਾ ਕਿ ਜੇ ਇਸ ਤਰ੍ਹਾਂ ਦੀ ਜਿੱਦ ਕੀਤੀ ਗਈ ਸਾਡੇ ਖਿਲਾਫ ਤੇ ਉਹ ਵਿੱਚੋਂ ਵਾਕਆਊਟ ਕਰਾਏਗਾ ਤੇ ਬਾਈਕਾਟ ਕਰ ਦੇਗਾ ਮੀਟਿੰਗ। ਜਦੋਂ ਇਦਾਂ ਦੀ ਜਿੱਦ ਹੋਵੇ ਤੇ ਕਰ ਦੇਣਾ ਵੀ ਚਾਹੀਦਾ। ਅੱਜ ਅਮਰਿੰਦਰ ਸਿੰਘ ਭਾਜਪਾ ਦੇ ਵਿੱਚ ਹੈ, ਪਰ ਯਾਦ ਰੱਖਣਾ ਚਾਹੀਦਾ ਕਿ ਅਮਰਿੰਦਰ ਸਿੰਘ ਇੱਕ ਵਾਰੀ ਮੁੱਖ ਮੰਤਰੀ ਹੁੰਦਿਆਂ ਆਪਣੇ ਮੰਤਰੀਆਂ ਸਮੇਤ ਪ੍ਰਧਾਨ ਮੰਤਰੀ ਦੇ ਘਰ ਅੱਗੇ ਜਾ ਕੇ, ਭਾਜਪਾ ਦੇ ਪ੍ਰਧਾਨ ਮੰਤਰੀ ਦੇ ਘਰ ਅੱਗੇ ਧਰਨਾ ਮਾਰ ਕੇ ਬਹਿ ਗਏ।
ਜੀ।
ਉਦੋਂ ਭਾਜਪਾ ਮਾੜੀ ਸੀ ਤੇ ਹੁਣ ਭਾਜਪਾ ਉਹਦੇ ਵਾਸਤੇ ਚੰਗੀ ਹੋ ਗਈ। ਤੇ ਭਾਜਪਾ ਤੇ ਉਹੀ ਆ, ਨੀਤੀਆਂ ਉਹਦੀਆਂ ਉਹੀ ਆ, ਪੰਜਾਬ ਬਾਰੇ ਸੋਚ ਉਹੀ ਆ। ਹੁਣ ਅਮਰਿੰਦਰ ਸਿੰਘ ਨੂੰ ਉਹ ਬੁਰੀ ਨਹੀਂ ਲੱਗਦੀ।
ਇੱਥੇ ਪੰਜਾਬ ਦੀਆਂ ਸਮੱਸਿਆਵਾਂ ਜਿਉਂ ਦੀਆਂ ਤਿਉਂ ਨੇ। ਭਗਵੰਤ ਮਾਨ ਨੇ ਆਖਿਆ ਜੀ ਤੁਸੀਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਸਵਾਲ ਤੇ ਸਾਡੇ ਨਾਲ ਜ਼ਿਆਦਤੀ ਕੀਤੀ, ਪਾਣੀਆਂ ਦੇ ਸਵਾਲ ਤੇ ਤੁਸੀਂ ਸਾਡੇ ਨਾਲ ਜ਼ਿਆਦਤੀ ਕੀਤੀ, ਚੰਡੀਗੜ੍ਹ ਦਾ ਜਿਹੜਾ ਸਵਾਲ ਹੈ ਰਾਜਧਾਨੀ ਦਾ, ਉਹ ਪੰਜਾਬ ਵਾਸਤੇ ਬਣਾਈ ਗਈ ਸੀ, ਤੁਸੀਂ ਉਹ ਸਾਡੇ ਤੋਂ ਅਜੇ ਤੱਕ ਖੋਹ ਕੇ ਪਾਸੇ ਰੱਖੀ ਹੋਈ ਹੈ, ਸਾਨੂੰ ਦੇ ਨਹੀਂ ਰਹੇ। ਉਹਨੇ ਕਿਹਾ ਤੁਸੀਂ ਇਹ ਗੱਲ ਨਹੀਂ ਨੋਟ ਕਰਦੇ ਕਿ ਜਦੋਂ ਪੰਜਾਬ ਦੇ ਵਿੱਚੋਂ ਕੱਟ ਕੇ ਹਰਿਆਣਾ ਬਣਾਇਆ ਗਿਆ ਤੇ ਉਹ establishment of new state of Haryana act ਨਹੀਂ ਸੀ, ਉਹਦਾ ਨਾਂ ਪੰਜਾਬ ਪੁਨਰਗਠਨ ਐਕਟ ਸੀ ਕਿ ਪੰਜਾਬ ਦਾ ਪੁਨਰਗਠਨ ਕਰਨਾ, ਕੁਝ ਇਲਾਕੇ ਚੋਂ ਕੱਟਣੇ ਵੱਢਣੇ ਆ। ਉਹ ਤੇ ਪੰਜਾਬ ਦਾ ਪੁਨਰਗਠਨ ਐਕਟ ਸੀ। ਹਰਿਆਣਾ ਦੇ ਵਿੱਚ ਝੁੰਗੇ ਤੁਸੀਂ ਕੱਟ ਕੇ ਕੱਢ ਲਿਆ ਨਾ,
ਜੀ
ਉੱਦਾਂ ਹੀ ਕੱਟ ਕੇ ਕੱਢ ਲਿਆ ਜਿਵੇਂ ਕੇਂਦਰ ਦੇ ਦਬਾਅ ਨਾਲ ਜੰਮੂ ਕਸ਼ਮੀਰ ਚੋਂ ਤੁਸੀਂ ਲਦਾਖ ਵੱਖਰਾ ਕੱਢ ਲਿਆ। ਉਹਨੇ ਕਿਹਾ ਪੰਜਾਬ ਯੂਨੀਵਰਸਿਟੀ 'ਚ ਹੁਣ ਕਹਿੰਦੇ ਆ ਹਰਿਆਣੇ ਨੂੰ ਨਾਲ ਜੋੜਨਾ ਤੇ ਉਹਦਾ ਹਿੱਸਾ ਚਾਹੀਦਾ। ਪਹਿਲਾਂ ਕਿਹੜੇ ਹਕੀਮ ਨੇ ਆਖਿਆ ਸੀ ਹਰਿਆਣੇ ਦੇ ਵਿੱਚ ਇੱਕ ਵੱਡਾ ਕੱਟੜ ਐਂਟੀ ਪੰਜਾਬੀ ਮੁੱਖ ਮੰਤਰੀ ਬਣ ਗਿਆ, ਉਹਨੇ ਪੰਜਾਬ ਯੂਨੀਵਰਸਿਟੀ ਚੋਂ ਹਰਿਆਣੇ ਦੇ ਸਾਰੇ ਕਾਲਜ ਕੱਢ ਕੇ ਤੇ ਆਪਣੀ ਇੱਕ ਯੂਨੀਵਰਸਿਟੀ ਨਾਲ ਜੋੜ ਤੇ ਆਖਿਆ ਇਸ ਸੰਬੰਧ ਨਹੀਂ ਰੱਖਣਾ, ਉਹਨੂੰ ਪੰਜਾਬ ਦੇ ਨਾਂ ਤੋਂ ਚਿੜ ਸੀ। ਉਹ ਦੂਜੀ ਵਾਰੀ ਮੁੱਖ ਮੰਤਰੀ ਬਣਿਆ, ਉਹਨੇ ਆਖਿਆ ਅਸੀਂ ਆਪਣੇ ਸਿੰਡੀਕੇਟ ਤੇ ਸੈਨੇਟ ਦੇ ਵਿੱਚ ਵੀ ਹਰਿਆਣੇ ਦੇ ਮੈਂਬਰ ਨਹੀਂ ਭੇਜਣੇ। ਅੱਜ ਹੁਣ ਤੁਹਾਨੂੰ ਮੋਹ ਜਾਗ ਪਿਆ, ਅਸਲ 'ਚ ਮੋਹ ਨਹੀਂ ਜਾਗ ਪਿਆ। ਪੰਜਾਬ ਨਾਲ ਰੋਸ ਦਾ ਇੱਕ ਤਰੀਕਾ ਹੋ ਰਿਹਾ ਕਿ ਇੱਦਾਂ ਕਾਲਜ ਵੀ ਨਾਲ ਜੋੜੋ, ਬੰਦੇ ਵੀ ਫਿਰ ਵਿੱਚ ਭੇਜੋ, ਘੁਸਪੈਠ ਕਰਕੇ ਪੰਜਾਬ ਯੂਨੀਵਰਸਿਟੀ ਕਬਜ਼ਾ ਕਰੋ।
ਜੀ।
ਉਹਨੇ ਜਿਹੜੇ ਢੰਗ ਨਾਲ ਸਟੈਂਡ ਲਿਆ, ਮੇਰੀ ਸਮਝ ਕਹਿੰਦੀ ਹੈ ਕਿ ਉਹਦੀ ਥਾਂ ਤੇ ਕੋਈ ਵੀ ਹੋਰ ਮੁੱਖ ਮੰਤਰੀ ਹੁੰਦਾ ਜੋ ਪੰਜਾਬ ਦੇ ਹਿੱਤਾਂ ਨੂੰ ਪ੍ਰਣਾਇਆ ਹੋਵੇ ਤੇ ਉਹਨੂੰ ਇਹ ਸਟੈਂਡ ਲੈਣਾ ਹੀ ਚਾਹੀਦਾ ਸੀ। ਉਹਨੇ ਆਪਣੀ ਗੱਲ ਉੱਥੇ ਸਪਸ਼ਟ ਕਹਿ ਤੀ, ਦੂਸਰੇ ਆਪਣੀ ਥਾਂ ਤੇ ਏਕਾ ਕਰਕੇ ਬੈਠੇ ਬੈਠੇ ਰਹਿਣ, ਪਰ ਘੱਟੋ ਘੱਟ ਇੱਕ ਵਾਰੀ ਗੱਲ ਚਲੀ ਗਈ ਔਰ ਇਹ ਉਹਦਾ ਕਰਕੇ ਬਹੁਤ ਸਾਰੇ ਏਜੰਡੇ ਪੋਸਟਪੋਨ ਕਰ ਦਿੱਤੇ ਗਏ, ਨਹੀਂ ਤੇ ਖੜੇ ਪੈਰ ਸੱਟ ਕੋਈ ਨਾ ਕੋਈ ਪੈ ਜਾਣੀ ਸੀ।
ਜੀ। ਅਗਲੀ ਗੱਲ ਪੰਨੂ ਸਾਹਿਬ rahul gandhi ਦੀ ਕਰਦੇ ਹਾਂ। ਅੱਜ ਦੋ ਸੌ ਬਹੱਤਰ ਸਾਬਕਾ ਅਫਸਰਾਂ ਨੇ rahul gandhi ਦੇ ਖਿਲਾਫ ਇੱਕ ਪੱਤਰ ਲਿਖਿਆ ਜੀ। ਇਹ ਲਿਖਣ ਦੀ ਜ਼ਰੂਰਤ ਕਿਉਂ ਪਈ ਹੈ? ਮਾਮਲਾ ਕੀ ਉਲਝ ਸਕਦਾ?
ਦੇਖੋ, rahul gandhi ਦੇ ਉਹਦਾ ਸਟੈਮਿਨਾ ਬੜਾ, ਉਹਦੀ ਮੈਂ ਕਦਰ ਕਰਦਾ, ਹਿੰਮਤੀ ਆ, ਬਹੁਤ ਤੁਰਿਆ ਫਿਰਦਾ, ਪਰ ਇੱਕ ਨੇਤਾ ਜਿਹੋ ਜਿਹਾ ਹੋਣਾ ਚਾਹੀਦਾ, ਦੇਸ਼ ਕਾ ਨੇਤਾ ਕੈਸਾ ਹੋ, ਉੱਥੇ ਆ ਕੇ ਮੇਰੇ ਮੂੰਹੋਂ ਇਹ ਨਹੀਂ ਨਿਕਲਦਾ ਕਿ rahul gandhi ਜੈਸਾ ਹੋ।
ਜੀ। ਜੀ।
ਉਹ ਨੇਤਾ ਦੇ ਤੌਰ ਤੇ ਅਜੇ ਤੱਕ ਮੈਚੁਰ ਨਹੀਂ ਹੋ ਸਕਿਆ, ਉਹਦੇ 'ਚ ਕਮੀਆਂ ਕਮਜ਼ੋਰੀਆਂ ਬਹੁਤ। ਉਹ ਗੱਲਾਂ ਕਰਨ ਲੱਗਦਾ ਇਹੋ ਜਿਹੀਆਂ ਜਿਹੜੇ ਨਾਲ ਦੇ ਸਲਾਹਕਾਰ ਨੇ, ਜਾਂ ਤਾਂ ਉਹ ਕਿਸੇ ਹੋਰ ਦੇ ਸਿਖਾਏ ਹੋਏ ਆ ਕਿ ਤੁਸੀਂ ਇਹਦੇ ਨਾਲ ਲੱਗੇ ਰਹੋ ਤੇ ਪਾਰਟੀ ਇਸ ਦਾ ਬੇੜਾ ਗਰਕ ਕਰਨਾ, ਉਹ ਇਹਨੂੰ ਗਲਤ ਸਲਾਹਾਂ ਦਿੰਦੇ ਆ, ਇਹਦੇ ਭਾਸ਼ਣ ਵੀ ਗਲਤ ਸ਼ਬਦਾਵਲੀ ਵਾਲੇ ਬਣਾ ਕੇ ਦਿੰਦੇ ਆ। ਜਦੋਂ ਇਹ ਚੌਕੀਦਾਰ ਚੋਰ ਹੈ ਕਹਿੰਦਾ ਸੀ, ਮੈਂ ਉਦੋਂ ਵੀ ਆਖਿਆ ਇਹਦਾ ਲੋਕੀ ਗੁੱਸਾ ਕਰਨਗੇ ਕਿ ਪ੍ਰਧਾਨ ਮੰਤਰੀ ਵਾਸਤੇ ਚੋਰ ਲਫ਼ਜ਼ ਵਰਤਿਆ ਜਾ ਰਿਹਾ। ਇਸ ਵਾਰੀ ਵੀ ਵੋਟ ਚੋਰ ਗੱਦੀ ਛੋੜ, ਹਕੀਕਤਾਂ ਨੂੰ ਉਹ ਸਮਝਦਾ ਬਿਲਕੁਲ ਨਹੀਂ।
ਜੀ।
ਦੂਸਰੇ ਪਾਸੇ ਉਹ ਜ਼ੋਰਾਵਰ ਵੀ ਨੇ, ਸ਼ਬਦਾਵਲੀ ਦੇ ਵੀ ਧਨੀ ਨੇ, ਉਹਨਾਂ ਕੋਲ ਭਾਸ਼ਾ, ਵੋਕੈਬਲਰੀ, ਸ਼ਬਦ ਬਾਣ ਵੀ ਵੱਧ ਨੇ। ਸਭ ਤੋਂ ਵੱਡੀ ਗੱਲ ਇਹ ਕਿ ਸਰਕਾਰਾਂ ਦੇ ਫੰਡ ਉਹਨਾਂ ਕੋਲ ਆ। ਮੁੱਖ ਚੋਣ ਕਮਿਸ਼ਨਰ ਨੂੰ ਕਹਿ ਤਾ ਤੂੰ ਇੱਕ ਘੰਟਾ ਖਲੋ ਕੇ ਐਲਾਨ ਕਰੀ ਚੋਣ ਤਰੀਕਾਂ ਦਾ, ਤੇ ਇੱਕ ਘੰਟੇ 'ਚ ਬਿਹਾਰ ਦੀਆਂ ਸਾਰੀਆਂ ਔਰਤਾਂ ਦੇ ਖਾਤਿਆਂ 'ਚ ਦਸ ਦਸ ਹਜ਼ਾਰ ਰੁਪਏ ਪਾ ਕੇ ਕਹਿ ਤਾ ਪਹਿਲੀ ਕਿਸ਼ਤ ਆ, ਇਹਦਾ ਮਤਲਬ ਦੂਜੀ, ਤੀਜੀ, ਚੌਥੀ ਇਹ ਦੱਸਿਆ ਨਹੀਂ ਕਿ ਬਾਕੀ ਕਿੰਨੀਆਂ ਆਉਣੀਆਂ। ਪਹਿਲੀ ਕਿਸ਼ਤ ਕਹਿ ਕੇ ਉਹਨਾਂ ਨੂੰ ਇਹ ਕਹਿ ਤਾ ਕਿ ਵੋਟਾਂ ਇੱਧਰ ਪਾ ਪਵਾ ਲਈਆਂ ਉਹਨੇ। ਹੁਣ ਬਾਕੀ ਗੱਲਾਂ ਸਾਰੀਆਂ ਜੋ ਇਹ ਮਰਜ਼ੀ ਆਖੀ ਜਾਵੇ। ਇਹਦੀਆਂ ਇਹਨਾਂ ਗੱਲਾਂ ਦਾ ਕਰਕੇ ਮੈਂ ਵੀ ਇਹਦੀ ਨੁਕਤਾਚੀਨੀ ਕਰਦਾ, ਪਰ ਜਿਹੜੇ ਦੋ ਸੌ ਤੋਂ ਵੱਧ ਸਾਬਕਾ ਅਫਸਰਾਂ ਨੇ, ਕੋਈ I S ਅਫਸਰ ਹੋਣਗੇ, ਕੋਈ I F S Indian Foreign Service ਦੇ, ਵਿਦੇਸ਼ਾਂ ਵਿੱਚ ਸਾਡੇ ਰਾਜਦੂਤ ਰਹਿ ਚੁੱਕੇ ਜਿਹੜੇ ਆ, ਉਹਨਾਂ ਨੇ ਵੀ ਆ ਕੇ ਤੇ ਇਹਦੇ ਖਿਲਾਫ ਉਸ ਬਿਆਨ ਤੇ ਦਸਤਖਤ ਕਰਤੇ।
ਜੀ।
ਉਹਨਾਂ 'ਚ ਕਈ ਇਹੋ ਜਿਹੇ ਹੋਣਗੇ ਜਿਹੜੇ ਲੋੜ ਪੈਣ ਤੇ ਇਹਦੇ ਪੱਖ ਵਿੱਚ ਵੀ ਬਿਆਨ ਕਰ ਸਕਦੇ ਆ, ਤੇ ਜੇ ਦੂਸਰੀ ਧਿਰ ਆਵੇ ਉੱਧਰ ਵੀ ਕਰ ਦੇਣਗੇ। ਜੇ ਅੱਜ congress ਦੀ ਸਰਕਾਰ ਹੁੰਦੀ ਤੇ ਭਾਜਪਾ ਦੇ ਦੋ ਸੌ ਦੇ ਜਵਾਬ ਵਿੱਚ ਉਹ ਪੰਜ ਸੌ ਦੇ ਦਸਤਖਤ ਕਰਾ ਕੇ ਵੀ ਕਰ ਸਕਦੇ।
ਜੀ।
ਤਾਕਤ ਹੈ, ਜਿਹਦੇ ਕੋਲ ਤਾਕਤ ਹੈ ਉਹਦੀ ਨਜ਼ਰ ਤੋਂ ਡਰਦੇ ਵੀ ਕਈ ਦਸਤਖਤ ਕਰੀ ਜਾਂਦੇ ਆ, ਕਈ ਇਹ ਝਾਕ 'ਚ ਦਸਤਖਤ ਕਰੀ ਜਾਂਦੇ ਆ ਕਿ ਇੱਥੋਂ ਕੁਝ ਮਿਲ ਜਾਊਗਾ, rahul gandhi ਤੋਂ ਸਾਨੂੰ ਮਿਲਣਾ ਕੀ ਹੈ, ਉਹਦੇ ਨਾਲ ਖਲੋਣ ਦਾ ਫਾਇਦਾ ਕੋਈ ਨਹੀਂ, ਇੱਧਰ ਰਹੋ, ਕੋਈ ਨਾ ਕੋਈ ਚੇਅਰਮੈਨ ਨਹੀਂ, ਕੋਈ ਕੇਂਦਰੀ ਬੋਰਡ ਦੀ ਮੈਂਬਰੀ, ਕੋਈ ਕਿਸੇ ਟ੍ਰਿਬਿਊਨਲ ਦੇ ਵਿੱਚ ਪਾ ਦੇਣਗੇ। ਉਹ ਸਾਰੀਆਂ ਹਾਈ ਕੋਰਟ ਦੇ ਜਾਂ supreme court ਦੇ ਜੱਜ ਦੇ ਬਰਾਬਰ ਦੀਆਂ ਪੋਸਟਾਂ ਹੁੰਦੀਆਂ, ਪਾਰਲੀਮੈਂਟ ਮੈਂਬਰਾਂ ਜਿੰਨੀ ਤਨਖਾਹ ਹੁੰਦੀ ਹੈ, ਭੱਤੇ ਹੁੰਦੇ, ਕੋਈ ਤਿੰਨ ਸਾਲ ਦੀ ਪੋਸਟ ਜਾਂ ਕੋਈ ਪੰਜ ਸਾਲ ਦੀ, ਕੋਈ ਛੇ ਸਾਲ ਦੀ। ਕੋਠੀ ਉੱਥੇ ਬੰਗਲਾ ਮਿਲ ਜਾਣਾ ਦਿੱਲੀ 'ਚ, ਕਾਰ ਮਿਲ ਜਾਣੀ, ਨੌਕਰ ਚਾਕਰ, ਸਿਕਿਉਰਿਟੀ ਮਿਲ ਜਾਣੀ। ਉਸ ਝਾਕ ਦੇ ਵਿੱਚ ਕਈ ਲੋਕ ਗਾਉਂ ਭਨਾਵੇ ਜਾਉ, ਜਿਹੜੇ ਲੋੜ ਹੈ ਲਾਲਸਾ, ਉਹਦਾ ਕਰਕੇ ਉੱਧਰ ਜੁੜੇ ਪਏ ਤੇ ਜੁੜੇ ਫਿਰਦੇ।
ਹੂੰ
ਹੁਣ ਕੀ ਕੀਤਾ ਜਾਵੇ? ਉਹਨਾਂ ਸਾਰਿਆਂ ਨੇ ਇਹ ਜਿਸ ਤਰ੍ਹਾਂ ਦੇ ਬਿਆਨ ਦਿੱਤੇ ਆ, ਉਹ ਕਹਿੰਦੇ ਚੋਣ ਕਮਿਸ਼ਨ ਨੂੰ ਬਦਨਾਮ ਕੀਤਾ ਗਿਆ। ਕਿਹਨੇ ਕੀਤਾ? ਚੋਣ ਕਮਿਸ਼ਨ ਆਪਣੀਆਂ ਗਲਤੀਆਂ ਕਰਕੇ ਬਦਨਾਮ ਹੋਇਆ। ਜੋ ਚੋਣ ਕਮਿਸ਼ਨ ਪਹਿਲਾਂ ਪੈਂਹਠ ਲੱਖ ਕੇ ਵੋਟਾਂ ਕੱਟ ਦਿੰਦਾ, ਮੁੜ ਕੇ ਸੱਠ ਤੇ ਫਿਰ ਉੱਥੋਂ ਵੀ ਘੱਟ ਆ ਜਾਂਦਾ। ਜੇ ਚੋਣ ਕਮਿਸ਼ਨ supreme court ਜਾ ਕੇ ਕਹਿੰਦਾ ਜੀ ਆਹ ਬੰਦੇ ਆ ਜਿਹੜੇ ਮਰ ਗਏ, ਇਹਨਾਂ ਦੀਆਂ ਵੋਟਾਂ ਕੱਟਣੀਆਂ, ਕਿ ਉਹ 'ਚ ਸੌ ਬੰਦੇ ਇਹੋ ਜਿਹੇ ਆ ਜਿਨ੍ਹਾਂ ਨੇ ਆਪ ਹੀ ਲਿਖ ਕੇ ਦਿੱਤਾ ਜੀ ਅਸੀਂ ਮਰ ਗਏ ਹਾਂ, ਤੇ ਦੁਨੀਆ ਹੱਸੂਗੀ ਨਾ, ਜਲੂਸ ਤੇ ਉਹ ਆਪਣਾ ਕਢਾਉਣ ਡਿਆ। rahul gandhi ਨੂੰ ਐਵੇਂ ਵਿੱਚ ਬਦਨਾਮ ਕਰਤਾ। rahul gandhi ਮੈਂ ਫਿਰ ਕਹਿੰਦਾ ਕਿ ਅਜੇ ਤੱਕ ਲੀਡਰ ਦੇ ਤੌਰ ਤੇ ਐਸਟੈਬਲਿਸ਼ ਨਹੀਂ ਹੋ ਰਿਹਾ, ਸਿਆਣੀਆਂ ਗੱਲਾਂ ਨਹੀਂ ਕਰਦਾ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹਦੇ ਖਿਲਾਫ ਇਹੋ ਜਿਹੀ ਮੁਹਿੰਮ ਚਲਾਈ ਜਾਵੇ, ਉਹਦੇ ਖਿਲਾਫ ਕੁਝ ਅਫਸਰ ਇਸ ਤਰ੍ਹਾਂ ਦੇ ਬਿਆਨ ਦੇਣ, ਬਿਆਨ ਫਾਲਤੂ ਦੇ ਬਿਆਨ ਨੇ।
ਪੰਨੂ ਸਾਹਿਬ, ਤੁਸੀਂ ਫਾਲਤੂ ਬਿਆਨਾਂ ਦੀ ਗੱਲ ਕੀਤੀ ਹੈ ਤੇ ਲੰਬੇ ਸਮੇਂ ਤੋਂ ਕੁਝ ਗੱਡੀਆਂ ਪੰਜਾਬ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਨੇ, ਹਾਦਸੇ ਵਾਲੀਆਂ ਗੱਡੀਆਂ ਨੇ, ਕੋਈ ਕਾਰਨ ਹੋਰ ਵੀ ਹੋ ਸਕਦਾ। ਹੁਣ ਹਾਈ ਕੋਰਟ ਨੇ ਕਿਹਾ ਕਿ ਇਹਦਾ ਨਿਬੇੜਾ ਕੀਤਾ ਜਾਵੇ। ਇਹ ਲੰਬੇ ਸਮੇਂ ਤੋਂ ਜਿਹੜਾ ਕੰਮ ਚੱਲਦਾ ਨਹੀਂ ਪਿਆ, ਇਹਨੂੰ ਕਿਵੇਂ ਦੇਖਦੇ ਆ?
ਮੈਂ ਤਾਂ ਥੋੜ੍ਹੇ ਦਿਨ ਪਹਿਲਾਂ ਆਖਿਆ ਸੀ ਕਿ ਇੱਥੇ ਜੇ ਚੱਜ ਦੇ ਮੋਟਰਸਾਈਕਲ ਵੀਹ ਲੱਗੇ ਹੋਣ ਤੇ ਵੀਹਾਂ ਚੋਂ ਦਸ ਕੋਈ ਪੁਲਿਸ ਵਾਲਾ ਰਲ ਕੇ ਵੇਚ ਦੇਵੇ, ਪਲੇਟਾਂ ਲਾਹ ਕੇ ਰੱਖ ਲਏ, ਬਾਕੀ ਦਸਾਂ ਦੇ ਉੱਤੇ ਵਾਰੀ-ਵਾਰੀ ਪਲੇਟਾਂ ਬਦਲ ਕੇ ਅਦਾਲਤ ਵਿੱਚ ਭੁਗਤਾਈ ਜਾਵੇ, ਕਿਸੇ ਨੂੰ ਕੀ ਪਤਾ ਲੱਗਦਾ।
ਜੀ।
ਇੱਥੇ ਥਾਣਿਆਂ ਦੇ ਵਿੱਚ ਪਿਆ ਮਾਲ, ਇੱਕ ਥਾਣੇ ਦੇ ਵਿੱਚ ਮੁਨਸ਼ੀ ਡੇਢ ਕਰੋੜ ਆਪਣੀ ਰਕਮ ਆ, ਉਹ ਚੋਰੀ ਕੱਢ ਕੇ ਜੂਏ 'ਚ ਹਾਰ ਗਿਆ। ਕੀ ਨਹੀਂ ਹੋ ਰਿਹਾ ਇੱਥੇ? ਫਿਰ ਉਹਨਾਂ ਥਾਣਿਆਂ ਦੇ ਵਿੱਚ ਆਪਣੇ ਕੰਮ ਕਰਨ ਵਾਸਤੇ ਥਾਂ ਪੂਰੀ ਨਹੀਂ, ਲੋਕੀ ਆਉਂਦੇ ਗੱਡੀ ਲਾਉਣ ਨੂੰ ਥਾਂ ਨਹੀਂ, ਸੜਕ ਤੋਂ ਲੱਗਦੀਆਂ ਗੱਡੀਆਂ ਰੁਕਾਵਟ, ਆਸੇ-ਪਾਸੇ ਚਾਰ ਚੁਫੇਰੇ ਉਹਨਾਂ ਗੱਡੀਆਂ ਦੇ ਢੇਰ ਲੱਗੇ ਆ ਜਿਹੜੀਆਂ ਜਾਂ ਐਕਸੀਡੈਂਟ ਵਾਲੀਆਂ ਨੇ, ਜਾਂ ਚੋਰੀ ਗਈਆਂ ਫੜੀਆਂ ਗਈਆਂ, ਜਾਂ ਜਿਨ੍ਹਾਂ ਦੇ ਉੱਤੇ ਚੜ੍ਹ ਕੇ ਕਿਸੇ ਅਪਰਾਧੀ ਨੇ ਕੋਈ ਵਾਰਦਾਤ ਕੀਤੀ ਤੇ ਉਹ ਕੇਸ ਪ੍ਰਾਪਰਟੀ ਬਣ ਗਈਆਂ ਨੇ। ਅਸੀਂ ਕਈ ਵਾਰੀ ਆਖਿਆ ਕਿ ਡਿਸਪੋਜ਼ ਆਫ ਕਰਨੀਆਂ ਚਾਹੀਦੀਆਂ। ਹੁਣ ਹਾਈ ਕੋਰਟ ਨੇ ਕਹਿ ਦਿੱਤਾ ਕਿ ਇਹਨਾਂ ਸਾਰੀਆਂ ਦੀ ਡਿਜੀਟਲਾਈਜੇਸ਼ਨ ਕਰ ਲਓ, ਰਿਕਾਰਡ ਰੱਖ ਲਓ ਵੀਡੀਓ ਬਣਾ ਕੇ, ਗੱਡੀਆਂ ਜਿਨ੍ਹਾਂ ਦੀਆਂ ਹੈਗੀਆਂ ਜਿਹੜੀਆਂ ਚੱਲਣ ਜੋਗੀਆਂ ਉਹਨਾਂ ਨੂੰ ਦੇ ਦਿਓ, ਦਸ ਦਸ ਸਾਲ ਕੇਸ ਚੱਲਦਾ ਰਹੇ, ਗੱਡੀਆਂ ਤੁਸੀਂ ਇੱਥੇ ਰੱਖ ਕੇ ਨਵੀਆਂ ਗੱਡੀਆਂ ਕਬਾੜ ਬਣਾਈ ਜਾਂਦੇ, ਉਹਨਾਂ ਨੂੰ ਦੇ ਦਿਓ, ਵੇਚਣੀਆਂ ਵੇਚ ਦੇਣ, ਇਹਨਾਂ ਦਾ ਰਿਕਾਰਡ ਰੱਖ ਲਓ, ਵੀਡੀਓ ਪੇਸ਼ ਕਰ ਦਿਆ ਕਰੋ। ਅਦਾਲਤ ਨੇ ਇੱਕ ਗੱਲ ਹੋਰ ਆਖੀ ਆ, ਹੁਣ ਤਾਂ ਤੁਸੀਂ ਇਹ ਰੱਖੀਆਂ ਨੇ, ਕੱਲ੍ਹ ਨੂੰ ਕਿਸੇ ਟ੍ਰੇਨ ਵਿੱਚ ਵਾਰਦਾਤ ਹੋ ਜਾਂਦੀ ਹੈ, ਰੇਲ ਗੱਡੀ 'ਚ, ਤੇ ਰੇਲ ਗੱਡੀ ਦਾ ਡੱਬਾ ਜਿਹੜਾ ਉਹਨੂੰ ਤੁਸੀਂ ਕੇਸ ਪ੍ਰਾਪਰਟੀ ਕਹਿ ਕੇ ਥਾਣੇ 'ਚ ਰੱਖ ਲਓਗੇ। ਅੰਡਰਗਰਾਊਂਡ ਮੈਟਰੋ ਚੱਲਦੀ ਹੈ, ਜ਼ਮੀਨ ਥੱਲੇ ਚੱਲਣ ਵਾਲੀ ਰੇਲ ਦਿੱਲੀ 'ਚ, ਉਹ 'ਚ ਵਾਰਦਾਤ ਹੋ ਜੇ, ਕੀ ਮੈਟਰੋ ਲਿਆ ਕੇ ਤੁਸੀਂ ਥਾਣੇ 'ਚ ਰੱਖ ਲਓਗੇ? ਤੁਸੀਂ ਕਰਦੇ ਕੀ ਪਏ? ਜੋ ਕੁਛ ਆਖਿਆ ਹਾਈ ਕੋਰਟ ਨੇ ਉਹ ਠੀਕ ਹੈ।
ਪੰਨੂ ਸਾਹਿਬ, ਹੁਣ ਗੱਲ ਕਰਦੇ ਹਾਂ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੀ। ਉਹਨਾਂ ਦੀਆਂ ਭੈਣਾਂ ਜੇਲ੍ਹ ਦੇ ਵਿੱਚ ਮਿਲਣ ਆਈਆਂ ਸੀ, ਪਰ ਸੜਕ ਦੇ ਉੱਪਰ ਘਸੀਟਿਆ ਗਿਆ। ਇਹ ਜਿਹੜੀ ਖਬਰ ਆਈ ਹੈ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਬਹੁਤ ਮਾੜਾ ਰੁਝਾਨ ਹੈ ਪਾਕਿਸਤਾਨ 'ਚ।
ਅਸੀਂ ਤੇ ਬੜੇ ਚਿਰਾਂ ਦੇ ਵੇਖਦੇ ਹਾਂ। ਜਦੋਂ ਬੇਨਜ਼ੀਰ ਭੁੱਟੋ ਹੁੰਦੀ ਸੀ ਪ੍ਰਧਾਨ ਮੰਤਰੀ, ਤੇ ਉਹਨੇ ਵਿਰੋਧੀ ਧਿਰ ਦੇ ਨੇਤਾ ਨਵਾਜ਼ ਸ਼ਰੀਫ ਨੂੰ ਆਖਿਆ ਕਿ ਭਾਰਤ ਵਿੱਚ ਪ੍ਰਧਾਨ ਮੰਤਰੀ ਨਰਸਿਮਹਾ ਰਾਓ ਹੈ, ਇਹਦੇ ਬਾਵਜੂਦ ਯੂ ਐਨ ਓ 'ਚ ਬੋਲਣ ਵਾਸਤੇ ਆਪੋਜੀਸ਼ਨ ਦੇ ਲੀਡਰ ਅਟਲ ਬਿਹਾਰੀ ਵਾਜਪਾਈ ਨੂੰ ਭੇਜਿਆ ਤੇ ਨਵਾਜ਼ ਸ਼ਰੀਫ ਜੀ ਤੁਸੀਂ ਆਪਣੇ ਤੌਰ ਦੇ ਉੱਤੇ ਜਾ ਕੇ ਪਾਕਿਸਤਾਨ ਵੱਲੋਂ ਯੂ ਐਨ ਓ 'ਚ ਬੋਲੋ। ਉਹਨੇ ਕਿਹਾ ਮੈਂ ਨਹੀਂ ਜਾਂਦਾ, ਤੂੰ ਜੋ ਕਰਦੀ ਆਪੇ ਭੁਗਤ। ਉਹਨੇ ਫੜ ਕੇ ਨਵਾਜ਼ ਸ਼ਰੀਫ ਦੇ ਬਾਪ ਨੂੰ ਜੇਲ੍ਹ 'ਚ ਸੁੱਟਤਾ। ਫਿਰ ਨਵਾਜ਼ ਸ਼ਰੀਫ ਆਇਆ, ਉਹ ਕੇਸ ਬਣਾਉਣ ਲੱਗਾ, ਬੇਨਜ਼ੀਰ ਤਾਂ ਬੱਚੇ ਲੈ ਕੇ ਬਾਹਰ ਚਲੀ ਗਈ, ਉਹਨੇ ਉਹਦੇ ਪਤੀ ਨੂੰ ਜੇਲ੍ਹ 'ਚ ਸੁੱਟਤਾ। ਇਹ ਕੰਮ ਪਹਿਲਾਂ ਵੀ ਹੁੰਦਾ ਆ। ਫਿਰ ਜਦੋਂ ਇਮਰਾਨ ਖਾਨ ਦੀ ਉਠਾਣ ਸੀ, ਇਹ ਨਵਾਜ਼ ਸ਼ਰੀਫ ਦੇ ਪਿੱਛੇ ਪੈ ਗਿਆ। ਨਵਾਜ਼ ਸ਼ਰੀਫ ਨੂੰ ਇਹਨੇ ਜੇਲ੍ਹ 'ਚ ਭੇਜਿਆ, ਉਹਨੂੰ ਤੇ ਭੇਜਣਾ ਹੀ ਭੇਜਣਾ ਸੀ। ਉਹਦੀ ਧੀ ਮਰੀਅਮ ਨਵਾਜ਼, ਉਹਨੂੰ ਵੀ ਅਡਿਆਲਾ ਜੇਲ੍ਹ ਦੇ ਵਿੱਚ ਭੇਜਿਆ ਗਿਆ ਸੀ।
ਜੀ।
ਉੱਤੇ ਕਰਪਸ਼ਨ ਦੇ ਦੋਸ਼ ਲਾਏ ਗਏ ਸਨ, ਉਹਦੀਆਂ ਡਿਗਰੀਆਂ ਦਾ ਰੇੜਕਾ ਪਾਇਆ ਗਿਆ, ਅਦਾਲਤਾਂ 'ਚੋਂ ਫੈਸਲੇ ਕਰਾਏ ਗਏ ਸਨ। ਉਹਦੀ ਧੀ ਦੀ ਬੇਇੱਜ਼ਤੀ ਇਹਨਾਂ ਵੀ ਕੀਤੀ ਸੀ। ਅਸੀਂ ਅਜੇ ਕੱਲ੍ਹ ਪਰਸੋਂ ਇਹ ਗੱਲ ਕੀਤੀ ਹੈ ਕਿ ਜਦੋਂ ਇਮਰਾਨ ਖਾਨ ਪ੍ਰਧਾਨ ਮੰਤਰੀ ਹੁੰਦਾ ਸੀ, ਹੁਣ ਵਾਲੇ ਬੜੇ ਕਰਪਟ ਨੇ, ਬੜੇ ਬੇਈਮਾਨ ਨੇ, ਇਹ ਮੰਨ ਲੈਂਦੇ ਹਾਂ, ਪਰ ਜਦੋਂ ਇਮਰਾਨ ਖਾਨ ਪ੍ਰਧਾਨ ਮੰਤਰੀ ਬਣਿਆ ਉਹ ਕਿਹੜਾ ਸਾਫ਼ ਸੁਥਰਾ ਸੀ। ਉਹਦੇ ਵਕਤ ਅਲੀਮਾ ਟੈਕਸ ਦਾ ਰੌਲਾ ਪਿਆ ਸੀ। ਅਲੀਮਾ ਕੌਣ ਹੈ? ਇਮਰਾਨ ਖਾਨ ਦੀ ਭੈਣ। ਉੱਤੇ ਦੋਸ਼ ਲੱਗਦੇ ਸੀ ਕਿ ਕਰੋੜਾਂ ਨਹੀਂ, ਅਰਬਾਂ ਨਹੀਂ, ਖਰਬਾਂ ਰੁਪਏ, ਪਤਾ ਨਹੀਂ ਕਿੰਨੀ ਦੌਲਤ ਖਾੜੀ ਦੇ ਦੇਸ਼ਾਂ 'ਚ ਇੱਧਰ ਉੱਧਰ ਹੇਰਫੇਰ ਕਰਕੇ ਰੱਖੀ ਹੈ। ਤੇ ਉਹਨੇ ਪ੍ਰਧਾਨ ਮੰਤਰੀ ਬਣਦੇ ਸਾਰ ਹੀ ਬਜਟ ਵਿੱਚ ਇੱਕ ਤਜਵੀਜ਼ ਲੈ ਆਂਦੀ ਕਿ ਜਿੰਨੇ ਵੀ ਲੋਕਾਂ ਨੇ ਬਾਹਰ ਕੋਈ ਜਾਇਦਾਦ ਬਣਾਈ ਹੈ ਉਹਨਾਂ ਦੇ ਖਿਲਾਫ ਕੇਸ ਨਾ ਬਣਾਏ ਜਾਣ, ਉਹ ਜਾਇਦਾਦ ਦਾ ਜਿੰਨਾ ਟੈਕਸ ਬਣਦਾ ਉਹ ਲੈ ਲਿਆ ਜਾਵੇ। ਤੇ ਲੋਕਾਂ ਨੇ ਆਖਿਆ ਇਹ ਬਾਕੀਆਂ ਦੀ ਗੱਲ ਤਾਂ ਐਵੇਂ ਕਰਦਾ, ਅਸਲ 'ਚ ਆਪਣੀ ਭੈਣ ਅਲੀਮਾ ਨੂੰ ਬਚਾਉਣਾ ਚਾਹੁੰਦਾ।
ਜੀ।
ਜਿਹੜਾ ਟੈਕਸ ਇਹਨੇ ਆਖਿਆ ਸੀ ਕਿ ਵਿਦੇਸ਼ਾਂ 'ਚ ਬਣੀ ਜਾਇਦਾਦ ਤੇ ਲਾਉਣਾ ਚਾਹੀਦਾ, ਉਹਦਾ ਨਾਮ ਪਾਕਿਸਤਾਨ ਦੀ ਰਾਜਨੀਤੀ 'ਚ ਅਲੀਮਾ ਟੈਕਸ ਮਸ਼ਹੂਰ ਹੋ ਗਿਆ। ਤੇ ਅਲੀਮਾ ਇਮਰਾਨ ਖਾਨ ਦੀ ਉਹ ਭੈਣ ਸੀ ਜਿਹੜੀ ਅੱਜ ਆਪਣੇ ਭਰਾ ਨੂੰ ਮਿਲਣ ਵਾਸਤੇ ਦੂਜੀਆਂ ਦੋਵਾਂ ਛੋਟੀਆਂ ਭੈਣਾਂ ਨੂੰ ਨਾਲ ਲੈ ਕੇ ਜੇਲ੍ਹ ਦੇ ਬਾਹਰ ਪਹੁੰਚੀ। ਇਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ, ਖਲੋਤੀਆਂ ਸੀ ਉੱਥੇ। ਅਚਾਨਕ ਕਿਸੇ ਪਾਸੇ ਤੋਂ ਇੱਕ ਆਂਡਾ ਕਿਸੇ ਨੇ ਸੁੱਟਿਆ ਤੇ ਉਹੀ ਭੈਣ ਜਿਹੜੀ ਅਲੀਮਾ, ਉਹਦੀ ਠੋਡੀ ਦੇ ਉੱਤੇ ਆ ਕੇ ਵੱਜਾ। ਇੱਕਦਮ ਇੱਕ ਕਿਸੇ ਔਰਤ ਦੀ ਲਾਗੇ ਆਵਾਜ਼, ਇਹ ਕਿਆ ਹੋ ਰਿਹਾ ਹੈ? ਪੁਲਿਸ ਵਾਲੇ ਕਹਿੰਦੇ ਸ਼ਾਂਤ ਰਹੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹਨਾਂ ਨੂੰ ਸ਼ਾਂਤ ਕਰਦੇ ਰਹੇ, ਪਰ ਦੂਸਰੇ ਪਾਸੇ ਇਹਨਾਂ ਦੇ ਵਿਰੋਧੀਆਂ ਨੂੰ ਇਸ਼ਾਰਾ ਕਰਤਾ। ਉਹਨਾਂ ਨੇ ਪਹਿਲਾਂ ਰੋੜੇ ਸੁੱਟੇ, ਫਿਰ ਇਹਨਾਂ ਨੂੰ ਤਿੰਨਾਂ ਭੈਣਾਂ ਨੂੰ ਫੜ ਲਿਆ। ਫੜ ਕੇ ਇਹਨਾਂ ਨੂੰ ਕੀ ਕੀ ਇਹਨਾਂ ਦਾ ਹਾਲ ਕੀਤਾ ਗਿਆ ਮੈਂ ਸਾਰਾ ਕੁਝ ਨਹੀਂ ਦੱਸ ਸਕਦਾ, ਕੁਝ ਵੀਡੀਓ ਆਈਆਂ ਨੇ।
ਜੀ।
ਇਹਨਾਂ ਨੂੰ ਇੱਥੋਂ ਤੱਕ ਕਿ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੀਆਂ ਭੈਣਾਂ ਨੂੰ ਸੜਕ ਦੇ ਉੱਤੇ ਘਸੀਟਿਆ ਗਿਆ।
ਤੇ ਜੋ ਕੁਝ ਕਰਦੇ ਪਏ ਨੇ, ਜੇ ਬੇਨਜ਼ੀਰ ਕੀਤਾ ਸੀ ਤੇ ਜਦੋਂ ਨਵਾਜ਼ ਸ਼ਰੀਫ ਆਇਆ ਤੇ ਉਹਨੇ ਬੇਨਜ਼ੀਰ ਦੇ ਪਤੀ ਨਾਲ ਕਰਤੀ। ਇਹਨੇ ਨਵਾਜ਼ ਸ਼ਰੀਫ ਨਾਲ ਤੇ ਉਹਦੀ ਧੀ ਨਾਲ ਜੋ ਕੀਤਾ ਸੀ, ਹੁਣ ਇਹ ਜੇਲ੍ਹ 'ਚ ਆ ਤੇ ਇਹਦੀਆਂ ਭੈਣਾਂ ਨਾਲ ਉਹ ਕਰਦੇ ਪਏ। ਇਹ ਰਿਵਾਜ ਮਾੜਾ। ਜੇ ਇਸ ਤਰ੍ਹਾਂ ਦੀ ਖੇਡ ਚੱਲ ਪਵੇ, ਇੱਕ ਕਹਿੰਦੇ ਆ ਅਦਲਾ ਦਾ ਬਦਲਾ, ਉਹਦੇ 'ਚ ਇੱਕ ਕਹਾਵਤ ਆਮ ਕਹੀ ਜਾਂਦੀ ਆ ਕਿ ਜੇ ਅੱਖ ਦੇ ਬਦਲੇ ਅੱਖ ਲੈਣ ਲੱਗ ਪਏ ਤੇ ਫਿਰ ਤਾਂ ਸਾਰੀ ਦੁਨੀਆ ਕਾਣਿਆਂ ਦੀ ਹੋ ਜੂ। ਹਰ ਇੱਕ ਦੇ ਵਿੱਚ ਕੋਈ ਨਾ ਕੋਈ ਕੁੜੱਤਣ, ਕੋਈ ਵਿਰੋਧ ਹੈ, ਕਿਸੇ ਦੀ ਕੋਈ ਅੱਖ ਕੱਢ ਲਓ, ਕਿਸੇ ਦੀ ਕੋਈ, ਸਾਰੀ ਦੁਨੀਆ ਕਾਣਿਆਂ ਦੀ ਹੋ ਜੂਗੀ।
ਜੀ।
ਇਹਨਾਂ ਨੂੰ, ਪਾਕਿਸਤਾਨ ਵਾਲਿਆਂ ਨੂੰ ਆਪਣੀ ਰਾਜਨੀਤੀ 'ਚ ਕੋਈ ਸੁਧਾਰ ਕਰਨਾ ਚਾਹੀਦਾ। ਅਜੇ ਤੱਕ ਉਹ ਦੁਨੀਆਦਾਰੀ, ਬਾਕੀ ਸਾਰੀ ਦੁਨੀਆ 'ਚ ਜਿਸ ਤਰ੍ਹਾਂ ਦੇ ਸਮਾਜ ਚੱਲਦੇ ਆ, ਸਿਆਸਤ ਚੱਲਦੀ ਹੈ, ਉਹਦੀ ਕੋਈ ਲੋਕ ਕੋਈ ਰੋਸ਼ਨੀ ਦੀ ਚਿਣਗ ਆਪਣੇ ਆਉਣ ਨਹੀਂ ਦੇਣਾ ਚਾਹੁੰਦੇ। ਲੱਖ ਵਿਰੋਧ ਹੋਣ, ਨਵਾਜ਼ ਸ਼ਰੀਫ ਦੀ ਧੀ ਨਾਲ ਜੋ ਕੁਝ ਹੋਇਆ, ਸਾਡਾ ਉਹ ਪੰਜਾਬੀ ਪਰਿਵਾਰ ਹੈ, ਸਾਨੂੰ ਉਦੋਂ ਦੁੱਖ ਲੱਗਾ ਸੀ, ਮਨ ਚਾਹੁੰਦੀ ਸੀ ਸ਼ਾਇਦ ਸਾਨੂੰ ਦੁੱਖ ਇਸ ਕਰਕੇ ਲੱਗਦਾ ਕਿ ਪੰਜਾਬੀ ਪਰਿਵਾਰ ਦੀ ਧੀ ਹੈ, ਪਰ ਇਮਰਾਨ ਖਾਨ ਪੰਜਾਬੀ ਨਾਮ ਹੀ ਹੋਵੇ, ਉਹਦੀਆਂ ਭੈਣਾਂ ਨਾਲ ਜੋ ਕੁਝ ਹੋਇਆ, ਕੀ ਔਰਤ ਜਾਤੀ ਨਾਲ ਹੋਣਾ ਚਾਹੀਦਾ?
ਜੀ ਬਿਲਕੁਲ।
ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਤੇ ਜੇ ਕੀਤਾ ਜਾਵੇਗਾ ਤੇ ਜੇ ਅੱਜ ਕਰਨਗੇ, ਕੱਲ੍ਹ ਨੂੰ ਉਹ ਕਰਨਗੇ। ਇਹਨਾਂ ਨੇ ਜਿਹੜਾ ਪਾਕਿਸਤਾਨ ਦੀ ਫੌਜ ਦੇ ਮੁਖੀ ਜਨਰਲ ਆਸਿਮ ਮੁਨੀਰ ਨੂੰ ਤਾਕਤਾਂ ਬਹੁਤ ਦੇ ਦਿੱਤੀਆਂ, ਫੀਲਡ ਮਾਰਸ਼ਲ ਬਣਾ ਦਿੱਤਾ, ਉਹਨੇ ਆਪਣੀ federal constitution court F C C ਬਣਾ ਲਈ, ਜਿਹੜੀ supreme court ਦੇ ਬਰਾਬਰ ਦੀ, ਉਹਦੇ ਫੈਸਲਿਆਂ ਨੂੰ supreme court ਦੇ ਵਿੱਚ ਵੀ ਚੈਲੰਜ ਨਹੀਂ ਕੀਤਾ ਜਾ ਸਕਦਾ। ਉਹਦੇ ਜੱਜ ਨੂੰ ਸਹੁੰ ਚੁਕਾ ਲਈ ਤੇ ਨਾਲ ਹੀ ਕਹਿ ਦਿੱਤਾ ਕਿ ਜਿੰਨੇ ਵੀ ਫੌਜ ਨਾਲ ਸੰਬੰਧਿਤ ਮਾਮਲੇ ਆ, ਭਾਵੇਂ ਫੌਜ ਦੀ ਗੱਡੀ ਕਿਸੇ ਨਾਲ ਤੁਰਿਆ ਜਾਂਦਿਆਂ ਸਾਈਕਲ ਵਾਲੇ ਨਾਲ ਹੀ ਖਹਿ ਗਈ ਹੋਵੇ, ਉਹ ਵੀ ਇਸ ਐਫ ਸੀ ਸੀ ਕੋਰਟ ਵਿੱਚ ਆਊ, ਯਾਨੀ ਇਮਰਾਨ ਖਾਨ ਦਾ ਮਾਮਲਾ ਵੀ ਇੱਥੇ। ਮੈਂ ਤਾਂ ਉਦੋਂ ਹੀ ਕਹਿਤਾ ਸੀ ਹੁਣੇ ਇਮਰਾਨ ਖਾਨ ਨੂੰ ਛੱਡਣ ਨਹੀਂ ਲੱਗੇ। ਅਜੇ ਉਹਦੀਆਂ ਭੈਣਾਂ ਨਾਲ ਜੋ ਕੁਝ ਕੀਤਾ ਗਿਆ, ਉਹਨੇ ਇਹ ਦੱਸਤਾ ਕਿ ਪਾਕਿਸਤਾਨ 'ਚ ਅੱਗੋਂ ਕੀ ਕੁਝ ਹੋਣ ਵਾਲਾ।
ਜੀ। ਅਗਲੀ ਗੱਲ ਪੰਨੂ ਸਾਹਿਬ ਲਾਰੈਂਸ ਬਿਸ਼ਨੋਈ ਦੇ ਭਰਾ ਦੀ ਕਰਦੇ ਆ। ਪੰਜਾਬ ਦੇ ਵਿੱਚ ਵੀ ਕਈ ਮਾਮਲੇ ਦਰਜ ਹੈ, ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਵੀ, ਤੇ ਉਹ ਵਿਦੇਸ਼ ਭੱਜ ਗਿਆ ਸੀ। ਹੁਣ ਕਹਿੰਦੇ ਅਮਰੀਕਾ ਨੇ ਡਿਪੋਰਟ ਕਰਕੇ ਭਾਰਤ ਭੇਜ ਦਿੱਤਾ, ਤੇ ਕਿਹੜੀ ਕੇਂਦਰੀ ਜਾਂਚ ਏਜੰਸੀ ਹੁਣ ਜਾਂਚ ਕਰੂਗੀ ਜੀ?
ਦੇਖੋ, ਜਾਂਚ ਤੇ ਉਹਦੇ ਮਾਮਲੇ ਦੀ ਐਨ ਆਈ ਕਰ ਰਹੀ ਹੈ। ਐਨ ਆਈ ਏ ਜਿਹੜੀ ਹੈ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ, ਉਹ ਜਿੱਥੇ ਵੀ ਦਹਿਸ਼ਤਗਰਦੀ ਦਾ ਮਾਮਲਾ ਉਹਦੀ ਪੜਤਾਲ ਕਰਦੀ ਹੈ। ਅਨਮੋਲ ਬਿਸ਼ਨੋਈ ਨੂੰ ਉੱਥੋਂ ਡਿਪੋਰਟ ਕੀਤਾ ਗਿਆ, ਪਰ ਡਿਪੋਰਟ ਭਾਰਤ ਦੇ ਕਹਿਣ ਤੇ ਨਹੀਂ ਕੀਤਾ ਗਿਆ। ਉੱਥੋਂ ਦੋ ਸੌ ਤੋਂ ਵੱਧ ਲੋਕ ਡਿਪੋਰਟ ਕੀਤੇ ਗਏ, ਵਾਪਸ ਭੇਜੇ ਗਏ।
ਬਿਲਕੁਲ ਜੀ।
ਸਾਰੇ ਉਹ ਭੇਜੇ ਗਏ ਆ ਜਿਹੜੇ ਗੈਰ ਕਾਨੂੰਨੀ ਗਏ ਸੀ। ਇਹਨੇ ਵੀ ਗੈਰ ਕਾਨੂੰਨੀ ਜਾ ਕੇ ਉੱਥੇ ਪਨਾਹ ਵਾਸਤੇ, ਰਾਜਨੀਤਿਕ ਸ਼ਰਨ ਵਾਸਤੇ ਅਰਜ਼ੀ ਦਿੱਤੀ, ਅਰਜ਼ੀ ਰੱਦ ਹੋ ਗਈ। ਉਹਨਾਂ ਆਪਣਾ ਬੋਝ ਹਲਕਾ ਕਰਨ ਵਾਸਤੇ ਇਹਨੂੰ ਇੱਥੇ ਭਾਰਤ ਭੇਜਤਾ। ਭਾਰਤ ਦੀ ਇਹ 'ਚ ਕੋਈ ਜਿਹੜੀ ਕੋਸ਼ਿਸ਼ ਆ ਉਹ ਬਹੁਤਾ ਰੰਗ ਨਹੀਂ ਲਿਆਈ। ਆ ਗਿਆ, ਹੁਣ ਇਹ ਉੱਤੇ ਕੇਸ ਫਿੱਟ ਕਰਨਗੇ, ਸਿੱਧੂ ਮੂਸੇਵਾਲੇ ਦਾ ਵੀ, ਬਾਬਾ ਸਿੱਦੀਕੀ ਦਾ ਵੀ, ਹੋਰ ਕੇਸ ਵੀ ਪਾਉਣਗੇ।
ਅੱਗੇ ਉਹਦਾ ਭਰਾ ਵੀ ਤਾਂ ਜੇਲ੍ਹ ਵਿੱਚ ਹੈ, ਪਰ ਜੇਲ੍ਹ ਉਹਦੀ ਕਾਹਦੀ ਹੈ?
ਜੀ।
ਜੇਲ੍ਹ ਦੇ ਵਿੱਚੋਂ ਇੰਟਰਵਿਊ ਵੀ ਆਪਣੀਆਂ ਦੇ ਦਿੰਦਾ, ਰੌਲਾ ਤੇ ਉਹਦਾ ਪੈਂਦਾ। ਦੂਜੀ ਗੱਲ ਇਹ ਹੈ ਕਿ ਪੰਜਾਬ ਵਿੱਚ ਵੀ, ਬਾਕੀ ਭਾਰਤ ਵਿੱਚ ਵੀ ਗੈਂਗਸਟਰਿਜ਼ਮ ਕਿੰਨਾ ਵੱਧ ਰਿਹਾ, ਲੋਕਾਂ ਦੇ ਬੱਚਿਆਂ ਨੂੰ ਵਰਗਲਾਇਆ ਜਾ ਰਿਹਾ। ਅਜੇ ਪਰਸੋਂ ਦੀ ਗੱਲ ਹੈ, ਇੱਕ ਆਰ ਐਸ ਐਸ ਨੇਤਾ ਦੇ ਪੁੱਤਰ ਤੇ ਗੋਲੀਆਂ ਚੱਲੀਆਂ, ਉਹਨੂੰ ਮਾਰਿਆ ਗਿਆ,
ਜੀ।
ਉਹ ਬੰਦੇ ਫੜੇ ਗਏ। ਉਹ ਕਹਿੰਦੇ ਕੀ ਆ, ਸਾਨੂੰ ਪੰਜ ਪੰਜ ਹਜ਼ਾਰ ਦਿੱਤਾ ਗਿਆ ਸੀ, ਕਹਿੰਦੇ ਅਸੀਂ ਥੋੜ੍ਹੇ ਜਿਹੇ ਹੋਰ ਦਿਆਂਗੇ, ਫਿਰ ਪੰਜੀ ਹਜ਼ਾਰ, ਬਾਅਦ 'ਚ ਇੱਕ ਇੱਕ ਲੱਖ ਦੀ ਗੱਲ ਹੋਈ। ਇੱਕ ਇੱਕ ਲੱਖ ਦਾ ਵਾਅਦਾ ਕਰਕੇ ਪੰਜ ਪੰਜ ਹਜ਼ਾਰ ਦੇ ਕੇ ਤੋਰਤਾ ਤੇ ਉਸ ਪੰਜ ਪੰਜ ਹਜ਼ਾਰ ਬਦਲੇ ਉਹ ਵਾਰਦਾਤ ਕਰਨ ਚਲੇ ਗਏ। ਪੰਜ ਹਜ਼ਾਰ ਦੀ ਇੱਕ ਪੁੜੀ ਆਊਗੀ, ਇੱਕ ਦਿਹਾੜੀ ਕੱਢਣ ਵਾਸਤੇ ਨਸ਼ੇੜੀਆਂ ਨੂੰ ਤੋਰ ਦਿੰਦੇ। ਅਸੀਂ ਗਾਉਂਦੇ ਹੁੰਦੇ ਸਾਂ, ਜੱਗੇ ਮਾਰਿਆ ਲਾਇਲਪੁਰ ਡਾਕਾ, ਤਾਰਾਂ ਖੜਕ ਗਈਆਂ ਆਪੇ, ਤਰੀਕਾਂ ਭੁਗਤਣਗੇ ਉਹਦੇ ਮਾਪੇ। ਤੇ ਆਪ ਡਾਕਾ ਮਾਰ ਕੇ ਭੱਜ ਗਏ ਤੇ ਮਾਪੇ ਤਰੀਕਾਂ ਭੁਗਤਣਗੇ। ਇਹ ਮੁੰਡੇ ਜਿਹੜੇ ਪੰਜ ਪੰਜ ਹਜ਼ਾਰ ਦੇ ਉੱਤੇ ਇਹੋ ਜਿਹੀਆਂ ਵਾਰਦਾਤਾਂ ਕਰਦੇ ਆ, ਜਿਨ੍ਹਾਂ ਨੇ ਲੱਖ ਦਾ ਵਾਅਦਾ ਕੀਤਾ ਉਹਨਾਂ ਤੇ ਕੱਖ ਨਹੀਂ ਦੇਣਾ, ਮਾਪੇ ਤਰੀਕਾਂ ਭੁਗਤਣਗੇ। ਅਨਮੋਲ ਬਿਸ਼ਨੋਈ ਦਾ ਮਾਮਲਾ ਵੱਖਰਾ ਜਿਹੜਾ, ਉਹਦਾ ਕੇਸ ਉਹਦੇ ਮੈਰਿਟ ਦੇ ਹਿਸਾਬ ਤੇ ਅਦਾਲਤਾਂ ਆਪੇ ਡਿਸਾਈਡ ਕਰਨਗੀਆਂ, ਉਹਦੇ ਸਬੰਧ 'ਚ ਮੈਂ ਇਸ ਵੇਲੇ ਕੁਛ ਨਹੀਂ ਕਹਿ ਰਿਹਾ।
ਅਗਲੀ ਗੱਲ ਪੰਨੂ ਸਾਹਿਬ donald trump ਦੀ ਕਰਦੇ ਹਾਂ। ਸਾਊਦੀ ਅਰਬ ਨੂੰ ਗੈਰ ਨਾਟੋ ਸਾਥੀ ਐਲਾਨਿਆ, ਇਹਦਾ ਮਤਲਬ ਕੀ ਹੁੰਦਾ ਜੀ?
ਦੇਖੋ, ਨਾਟੋ ਜਿਹੜੀ ਹੈ ਨਾ, ਉਹ ਨਾਰਥ ਅਟਲਾਂਟਿਕ ਟ੍ਰੀਟੀ ਆਰਗੇਨਾਈਜੇਸ਼ਨ ਹੈ, ਜਿਹਦੇ 'ਚ ਉਸ ਪਾਸੇ ਦੇ ਸਾਰੇ ਦੇਸ਼ ਇੱਕ ਫੌਜੀ ਗੱਠਜੋੜ ਹੈ।
ਜੀ।
ਪਰ ਉਹਦੇ ਚੋਂ ਕੁਛ ਨਾਨ ਨਾਟੋ ਅਲਾਈਜ਼ ਨੇ ਜਿਹੜੇ ਅਟਲਾਂਟਿਕ ਨਾਲ ਨਹੀਂ ਜੁੜਦੇ, ਨਾਰਥ ਅਟਲਾਂਟਿਕ ਨਾਲ, ਬਾਹਰਲੇ ਦੇਸ਼ ਆ। ਉਹਨਾਂ 'ਚ ਆਸਟ੍ਰੇਲੀਆ ਵੀ ਹੈਗਾ ਤੇ ਉਹਦੇ 'ਚ ਪਾਕਿਸਤਾਨ ਵੀ ਹੈਗਾ। ਇਹ ਨਾਨ ਨਾਟੋ ਆਖ ਕੇ ਤੇ ਅਸਲ 'ਚ ਨਾਟੋ ਦੇ ਸਾਥੀ ਆ, ਜਿੱਥੇ ਲੋੜ ਪਏ ਜਦੋਂ ਉਹ ਮੰਗਵੀਂ ਧਾੜ ਨੂੰ ਆਵਾਜ਼ ਮਾਰਦੇ ਅਮਰੀਕਾ ਵਾਲੇ, ਕਹਿੰਦੇ ਜੀ ਆਏ, ਇਹ ਉਹਨਾਂ ਤੋਂ ਪਹਿਲਾਂ ਕਾਹਲੇ ਹੁੰਦੇ ਆ। ਇਹ ਸਾਰੇ ਹਰ ਵਕਤ ਤਿਆਰ ਰਹਿੰਦੇ ਨੇ। ਹੁਣ ਹੋਇਆ ਕੀ ਆ ਕਿ ਸਾਊਦੀ ਅਰਬ ਨਾਲ ਇਹਨਾਂ ਦਾ ਸੰਬੰਧ ਖਰਾਬ ਸੀ। ਪਹਿਲਾਂ ਤੇ ਵਰਲਡ ਟ੍ਰੇਡ ਸੈਂਟਰ ਦੇ ਮਾਮਲੇ ਵਿੱਚ ਜਦੋਂ ਦੋ ਟਾਵਰ ਤੋੜੇ ਗਏ, ਉਦੋਂ ਦੀਆਂ ਨਾਰਾਜ਼ਗੀਆਂ ਚੱਲਦੀਆਂ ਸੀ ਕਿ ਉਹਨਾਂ ਬੰਦਿਆਂ ਨੂੰ ਇੱਥੋਂ ਸ਼ਹਿ ਮਿਲੀ ਹੋ ਸਕਦੀ ਹੈ। ਓਸਾਮਾ ਬਿਨ ਲਾਦਨ ਕਿੱਥੋਂ ਆਇਆ ਸੀ?
ਜੀ।
ਫਿਰ ਇੱਕ ਪੱਤਰਕਾਰ ਜਮਾਲ ਖਸ਼ੋਗੀ ਸੀ, ਜਿਹੜਾ ਪਿੱਛੋਂ ਸਾਊਦੀ ਅਰਬ ਦਾ ਸੀ, ਅਮਰੀਕਾ ਦੇ ਅਖਬਾਰ ਲਈ ਕੰਮ ਕਰਦਾ, ਉੱਥੋਂ ਦਾ ਗ੍ਰੀਨ ਕਾਰਡ ਸੀ। ਉਹ ਤੁਰਕੀ ਚ ਆਇਆ, ਉਹਨੇ ਆਪਣੇ ਪਾਸਪੋਰਟ ਦੀ ਡੇਟ ਵਧਾਉਣੀ ਸੀ, ਸਾਊਦੀ ਅਰਬ ਦੀ ਐਮਬੈਸੀ 'ਚ ਗਿਆ, ਪਰ ਬਾਹਰ ਨਹੀਂ ਨਿਕਲਿਆ, ਮੁੜ ਕੇ ਲੱਭਾ ਨਹੀਂ। ਪਤਾ ਲੱਗਾ ਅੰਦਰ ਉਹਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਮਾਰਨ ਵਾਲੇ ਬੰਦੇ ਜਿਹੜੇ ਆ ਸਾਊਦੀ ਅਰਬ ਦੇ ਪ੍ਰਿੰਸ ਦੇ ਗਾਰਡ ਸਨ। ਇਸ ਮਾਮਲੇ 'ਚ ਉਦੋਂ ਅਮਰੀਕਾ ਦੇ ਵਿੱਚ ਹਰ ਕੋਈ ਦੋਸ਼ ਲਾਉਂਦਾ ਸੀ ਕਿ ਪ੍ਰਿੰਸ ਨੇ ਇਹ ਕੁਝ ਕਰਾਇਆ, ਇੱਥੋਂ ਤੱਕ ਕਹਿੰਦੇ ਸੀ ਕਿ ਪ੍ਰਿੰਸ ਤੇ ਕੇਸ ਚੱਲਣਾ ਚਾਹੀਦਾ।
ਬਿਲਕੁਲ।
ਹਾਲਾਤ ਬਦਲ ਗਏ। ਅੱਜ donald trump ਨੇ ਕਹਿ ਤਾ ਪ੍ਰਿੰਸ ਦਾ ਤੇ ਮਤਲਬ ਕੋਈ ਨਹੀਂ ਹੈ, ਇਹਨੂੰ ਤਾਂ ਪਤਾ ਵੀ ਨਹੀਂ ਉੱਥੇ ਕੀ ਹੋਇਆ।
ਜਦੋਂ ਉਹਦੇ ਨਾਲ ਸੰਬੰਧ ਜੋੜਨ ਲੱਗੇ ਆ, ਆਖਿਆ ਅਸੀਂ ਐਫ ਪੈਂਤੀ ਜਹਾਜ਼ ਵੀ ਇਹਨੂੰ ਦਿਆਂਗੇ। ਇਹਨੂੰ ਨਾਲ ਹੀ ਉਹਨਾਂ ਨੇ ਉਸ ਨਾਟੋ ਆਰਗੇਨਾਈਜੇਸ਼ਨ ਦਾ ਜਿਹੜਾ ਫੌਜੀ ਗੱਠਜੋੜ ਆ, ਉਹਦਾ ਨਾਨ ਨਾਟੋ ਅਲਾਈ ਯਾਨੀ ਗੈਰ ਨਾਟੋ ਭਾਈਵਾਲ ਵੀ ਬਣਾ ਲਿਆ ਖੜੇ ਪੈਰੀ। ਪ੍ਰੈਸ ਕਾਨਫਰੰਸ ਵਿੱਚ ਇੱਕ ਪੱਤਰਕਾਰ ਕੁੜੀ ਨੇ ਸਵਾਲ ਕਰਨ ਦੀ ਕੋਸ਼ਿਸ਼ ਕੀਤੀ, ਕਹਿੰਦਾ ਕਿਹੜੀ ਏਜੰਸੀ ਤੋਂ ਆ ਤੂੰ? ਉਹਨੇ ਏਜੰਸੀ ਦਾ ਨਾਂ ਲਿਆ। ਕਹਿੰਦਾ ਤੇਰੀ ਏਜੰਸੀ ਫੇਕ ਏਜੰਸੀ, ਫੇਕ ਖਬਰਾਂ ਦਿੰਦੀ, ਗਲਤ ਝੂਠੀਆਂ ਖਬਰਾਂ ਦਿੰਦੀ, ਚੁੱਪ ਕਰ ਜਾ, ਇਹੋ ਜਿਹੇ ਸਵਾਲ ਨਹੀਂ ਪੁੱਛੀਦੇ। ਉਹਨੂੰ ਝਾੜਤਾ, ਨਾਲੇ ਆਖਿਆ ਸਤਿਕਾਰਯੋਗ ਮਹਿਮਾਨ। ਅਮਰੀਕਾ ਦੇ ਵਿੱਚ ਅਜੇ ਵੀ ਬਹੁਤ ਸਾਰੇ ਲੋਕ ਆ ਜਿਹੜਾ ਜਮਾਲ ਖਸ਼ੋਗੀ ਮਾਰਿਆ ਗਿਆ ਸੀ ਪੱਤਰਕਾਰ, ਉਹਦੀ ਪਤਨੀ ਨੇ ਅੱਜ ਵੀ ਆਖਿਆ ਕਿ ਮੈਨੂੰ ਅਜੇ ਇਨਸਾਫ ਨਹੀਂ ਮਿਲਿਆ। ਉਹਨੂੰ ਇਨਸਾਫ ਮਿਲਿਆ ਨਹੀਂ। ਅਮਰੀਕਾ ਨੂੰ ਨਵੇਂ ਸਾਥੀਆਂ ਦੀ, ਨਵੇਂ ਦੋਸਤਾਂ ਦੀ ਲੋੜ ਹੈ। ਇਹੀ ਕਾਰਨ ਆ ਗੈਰ ਨਾਟੋ ਭਾਈਵਾਲ ਹੋਣ ਕਰਕੇ ਪਾਕਿਸਤਾਨ, ਕਿਉਂਕਿ ਉਹਨਾਂ ਦਾ ਗੈਰ ਨਾਟੋ ਭਾਈਵਾਲ ਹੈ, ਉਹ ਹੁਣ ਨਾਟੋ ਫੌਜੀ ਗੱਠਜੋੜ ਆ ਤੇ ਗੈਰ ਨਾਟੋ ਭਾਈਵਾਲ ਵੀ ਤੇ ਅਸਲ 'ਚ ਫੌਜੀ ਗੱਠਜੋੜ ਦੀ ਭਾਈਵਾਲੀ ਆ ਨਾ।
ਜੀ।
ਅਫਗਾਨਿਸਤਾਨ 'ਚ ਲੜਨਾ ਸੀ ਤੇ ਤਾਲਿਬਾਨ ਨੂੰ ਪਾਕਿਸਤਾਨ ਨੇ ਆਪਣੇ ਕੋਲ ਰੱਖਿਆ ਸੀ, ਪਰ ਲੜਨ ਵਾਸਤੇ ਆਪਣੀਆਂ ਛਾਉਣੀਆਂ ਅਮਰੀਕਾ ਦੇ ਹਵਾਲੇ ਕੀਤੀਆਂ ਸੀ।
ਹੂੰ
ਇਹੀ ਕਾਰਨ ਹੈ ਕਿ ਪਾਕਿਸਤਾਨ ਦੀ ਫੌਜ ਦੇ ਮੁਖੀ ਜਨਰਲ ਮਨੀਰ ਨੂੰ donald trump ਨੇ ਪਹਿਲਾਂ ਸੱਦਿਆ, ਉਹਨੂੰ ਮਿਲਿਆ, ਉਹਨੂੰ ਲੰਚ ਕਰਾਇਆ। ਜਦੋਂ ਕਰਕੇ ਚਲਾ ਗਿਆ, ਫਿਰ ਉਹ ਆਪਣੇ ਪ੍ਰਧਾਨ ਮੰਤਰੀ ਨੂੰ ਨਾਲ ਲਿਆ ਤੇ ਦੋਵੇਂ ਜਾ ਕੇ donald trump ਨੂੰ ਮਿਲੇ। ਜਿਹੜੇ ਵੀ ਦੇਸ਼ਾਂ ਵਿੱਚ ਅਮਰੀਕਾ ਇਸ ਤਰ੍ਹਾਂ ਦੇ ਗੈਰ ਨਾਟੋ ਭਾਈਵਾਲ ਬਣਾਉਂਦਾ, ਇਹ ਸਮਝ ਲਓ ਕਿ ਉੱਥੋਂ ਦੀਆਂ ਸਰਕਾਰਾਂ ਦੇ ਵਿੱਚ ਅਮਰੀਕਾ ਉੱਥੋਂ ਦੀ ਫੌਜ ਦੇ ਰਾਹੀਂ ਇਹੋ ਜਿਹੀ ਦਖਲਅੰਦਾਜ਼ੀ ਕਰਦਾ ਕਿ ਉੱਥੇ ਫੌਜ ਤਕੜੀ ਹੁੰਦੀ ਜਾਂਦੀ ਪੈਰੋ ਪੈਰ। ਇਹ ਸੰਕੇਤ ਚੰਗੇ ਨਹੀਂ ਕਿ ਖਾੜੀ ਦੇ ਦੇਸ਼ਾਂ ਚੋਂ ਇੱਕ ਦੇਸ਼ ਨੂੰ, ਬੜੇ ਪ੍ਰਮੁੱਖ ਦੇਸ਼ ਨੂੰ, ਜਿਹੜਾ ਬਹੁਤ ਅਮੀਰ ਦੇਸ਼ ਆ, ਉਹਨੂੰ ਇਸ ਪਾਸੇ ਤੋਰ ਲਿਆ ਤੇ ਨਾਲ ਕਹਿ ਦਿੱਤਾ ਕਿ ਫਲਸਤੀਨੀਆਂ ਨੂੰ ਕੁੱਟਣਾ ਸੀ ਕੁੱਟ ਲਿਆ, ਉੱਥੇ ਹੁਣ ਗਾਜ਼ਾ 'ਚ ਜਿਹੜੀ ਨਵਸਾਰੀ ਕਰਨੀ ਆ ਉਹ ਅਸੀਂ ਸਾਊਦੀ ਅਰਬ ਦੀ ਮਦਦ ਨਾਲ ਕਰਨੀ, ਯਾਨੀ ਪੈਸਾ ਉਹਨਾਂ ਦਾ ਵਰਤਾਂਗੇ ਤੇ ਨਾ ਸਾਡਾ ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ ਹੋਵੇਗੀ। ਇਸ ਕਈ ਕਿਸਮ ਦੀਆਂ ਖੇਡਾਂ donald trump ਇੱਕੋ ਦਿਨ 'ਚ ਖੇਡ ਗਿਆ।
ਬਿਲਕੁਲ। ਪੰਨੂ ਸਾਹਿਬ, ਤੁਸੀਂ ਸਮਾਂ ਕੱਢਿਆ, ਖਬਰਾਂ ਤੇ ਚਰਚਾ ਕੀਤੀ, ਤੁਹਾਡਾ ਬਹੁਤ ਧੰਨਵਾਦ ਜੀ।
ਜੀ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਇਹ ਸਨ ਸੀਨੀਅਰ ਪੱਤਰਕਾਰ jatinder pannu ਜੀ, ਜਿਨ੍ਹਾਂ ਦੇ ਖਾਸ ਮਸਲਿਆਂ ਤੇ ਗੱਲਬਾਤ ਕੀਤੀ ਹੈ। ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ। ਮੈਨੂੰ ਨਵਜੀਤ ਨੂੰ ਦਿਓ ਆਗਿਆ। ਦੇਖਦੇ ਰਹੋ Prime Asia TV, ਤੁਹਾਡਾ ਆਪਣਾ, ਤੁਹਾਡੇ ਲਈ।